ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਕਿਸ ਤਰ੍ਹਾਂ ਮਾਈ ਰਾਣੀ ਮੈਣੀ ਦੀ ਇੱਛਾ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੀ ਕੀਤੀ। ਉਹ ਇੱਛਾ ਕੀ ਸੀ? ਆਓ ਸਾਖੀ ਸਰਵਣ ਕਰਦੇ ਹਾਂ ਜੀ। ਸ਼ਿਵ ਦਾਤੀ ਗੱਲ ਮੰਨ ਕੇ ਰਾਜਾ ਤੇ ਰਾਣੀ ਲੱਗੇ ਰਾਤ ਦਿਨ ਆਪ ਜੀ ਨੂੰ ਯਾਦ ਕਰਨ ਤੇ ਆਰਾਧਨ। ਕੁਛ ਦਿਨਾਂ ਉਪਰੰਤ ਜਦ ਰਾਜਾ ਤੇ ਰਾਣੀ ਦੀ ਇੱਛਾ ਤੀਬਰ ਹੋ ਗਈ ਤਾਂ ਗੁਰੂ ਜੀ ਬਾਲਕਾਂ ਦੇ ਨਾਲ ਖੇਡਦੇ ਖੇਡਦੇ ਰਾਣੀ ਮੈਣੀ ਦੇ ਘਰ ਚਲੇ ਗਏ। ਅੱਗੇ ਰਾਣੀ ਮੈਣੀ ਇਕਾਂਤ ਸਮਾਧੀ ਲਾ ਕੇ ਆਪ ਜੀ ਨੂੰ ਯਾਦ ਕਰ ਰਹੀ ਸੀ। ਆਪ ਜੀ ਚੁਪਕੇ ਹੀ ਉਸ ਦੀ ਗੋਦੀ ਵਿੱਚ ਬੈਠ ਕੇ ਪਿਆਰ ਨਾਲ ਮਾਂ ਜੀ, ਮਾਂ ਜੀ ਕਹਿਣ ਲੱਗ ਪਏ। ਇਹ ਪਿਆਰੀ ਆਵਾਜ਼ ਸੁਣ ਕੇ ਰਾਣੀ ਨੇ ਅੱਖਾਂ ਖੋਲ੍ਹੀਆਂ ਅਤੇ ਗੁਰੂ ਜੀ ਨੂੰ ਗੋਦੀ ਵਿੱਚ ਬੈਠਾ ਵੇਖ ਕੇ ਬੜੀ ਪ੍ਰਸੰਨ ਹੋਈ। ਆਪ ਜੀ ਨੇ ਫਰਮਾਇਆ, ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ, ਸੋ ਮੇਰੇ ਵਰਗਾ ਮੈਂ ਹੀ ਹਾਂ, ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਰਾਣੀ ਮੈਣੀ ਨੇ ਆਪ ਜੀ ਦੇ ਇਹ ਪਿਆਰੇ ਬਚਨ ਸੁਣ ਕੇ ਆਪ ਜੀ ਨਾਲ ਬਹੁਤ ਪਿਆਰ ਕੀਤਾ ਅਤੇ ਪ੍ਰਸੰਨਤਾ ਨਾਲ ਆਪ ਜੀ ਅਤੇ ਆਪ ਜੀ ਦੇ ਸਾਥੀ ਬਾਲਕਾਂ ਵਾਸਤੇ ਨੌਕਰ ਨੂੰ ਮਠਿਆਈ ਲਿਆਉਣ ਵਾਸਤੇ ਕਿਹਾ। ਪਰ ਗੁਰੂ ਜੀ ਨੇ ਪਿਆਰ ਨਾਲ ਕਿਹਾ, ਮਾਤਾ ਜੀ, ਬਾਜ਼ਾਰ ਤੋਂ ਕੁਛ ਨਹੀਂ ਮੰਗਵਾਉਣਾ, ਅਸੀਂ ਖੇਡਦੇ ਆਏ ਹਾਂ ਤੇ ਸਾਨੂੰ ਭੁੱਖ ਲੱਗੀ ਹੈ, ਜੋ ਕੁਛ ਘਰ ਵਿੱਚ ਹੈ ਸੋ ਦੇ ਦਿਓ। ਮਾਤਾ ਮੈਣੀ ਜੀ ਨੂੰ ਆਪ ਜੀ ਦੇ ਬਚਨਾਂ ਤੇ ਬਹੁਤ ਸ਼ਰਧਾ ਹੋ ਗਈ। ਇਸ ਵਾਸਤੇ ਉਸੇ ਵੇਲੇ ਛੋਲਿਆਂ ਦੀਆਂ ਘੁੰਗਣੀਆਂ ਜੋ ਘਰ ਵਿੱਚ ਤਿਆਰ ਸਨ, ਉਹਨਾਂ ਬਾਲਕਾਂ ਨੂੰ ਛਕਾ ਦਿੱਤੀਆਂ। ਇਸ ਤੋਂ ਉਪਰੰਤ ਆਪ ਜੀ ਬਾਲਕਾਂ ਨਾਲ ਦੂਏ ਤੀਏ ਦਿਨ ਮੈਣੀ ਦੇ ਘਰ ਜਾ ਕੇ ਖੇਡਿਆ ਕਰਦੇ ਅਤੇ ਉਸ ਦੇ ਬਗੀਚੇ ਵਿੱਚ ਨਿੱਕੇ ਨਿੱਕੇ ਬੂਟੇ ਲਾਉਂਦੇ ਰਹਿੰਦੇ।
ਰਾਜਾ ਫਤਿਹ ਚੰਦ ਨੇ ਆਪ ਜੀ ਦੇ ਸਤਿਕਾਰ ਵਿੱਚ ਇਹ ਆਪਣਾ ਮਕਾਨ ਹੀ ਗੁਰੂ ਜੀ ਦੇ ਅਰਪਣ ਕਰ ਦਿੱਤਾ, ਜੋ ਗੁਰਦੁਆਰਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ ਅਤੇ ਹੁਣ ਤੱਕ ਸੰਗਤ ਨੂੰ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਅਨੰਦਪੁਰ ਨੂੰ ਜਾਣ ਸਮੇਂ ਆਪ ਜੀ ਯਾਦਗਾਰ ਦੇ ਤੌਰ ਤੇ ਰਾਣੀ ਮੈਣੀ ਨੂੰ ਆਪਣੇ ਪੈਰਾਂ ਦੇ ਮੋਜੇ, ਤਸਵੀਰ ਅਤੇ ਇੱਕ ਕਟਾਰ ਦੇ ਕੇ ਗਏ ਸਨ, ਜੋ ਅੱਜ ਤੱਕ ਗੁਰਦੁਆਰਾ ਮੈਣੀ ਸੰਗਤ ਵਿੱਚ ਯਾਤਰੂਆਂ ਨੂੰ ਵਿਖਾਏ ਜਾਂਦੇ ਹਨ। ਇਸ ਤਰ੍ਹਾਂ ਬਾਲ ਗੁਰੂ ਗੋਬਿੰਦ ਸਿੰਘ ਜੀ ਨੇ ਰਾਣੀ ਮੈਣੀ ਦੀ ਭਗਤੀ ਅਤੇ ਰਾਣੀ ਮੈਣੀ ਦੀ ਇੱਛਾ ਨੂੰ ਭਾਗ ਲਾਏ, ਉਹਨਾਂ ਨੂੰ ਦਰਸ਼ਨ ਦਿੱਤੇ, ਉਹਨਾਂ ਦਾ ਜੀਵਨ ਸਫਲ ਕੀਤਾ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।